ਅੱਜ ਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਬਜਟ ਜਲਾਸ ਬੜੀ ਸ਼ਾਂਤੀਪੂਰਵਕ ਤੇ ਬੜੇ ਸਹਿਜ ਦੇ ਨਾਲ ਪਾਸ ਹੋਇਆ ਮੈਂ ਕਹਿ ਸਕਦਾ ਕਿ ਲੰਬੇ عرصੇ ਤੋਂ ਬਾਅਦ ਪੂਰੀ ਤੀਬਰਤਾ ਦੇ ਨਾਲ ਪੂਰੇ ਸਬਰ ਸੰਤੋਖ ਦੇ ਨਾਲ ਸਾਰੇ ਮੈਂਬਰ ਸਹਿਬਾਨਾਂ ਨੇ ਬਹੁਤ ਵੱਡਾ ਸਹਿਯੋਗ ਕਰਕੇ ਸਰਬਸੰਮਤੀ ਨਾਲ ਇਹ ਜਿਹੜਾ ਅੱਜ ਦਾ ਬਜਟ 12 ارب 60 ਕਰੋੜ 97 ਲੱਖ 38000 ਰੁਪਏ ਦਾ ਉਹ ਸਾਰ ਸੰਮਤੀ ਦੇ ਨਾਲ ਪਾਸ ਹੋਇਆ। ਔਰ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਵੀ ਕਹਿਣਾ ਚਾਹਨਾ ਕਿ 2023-24 ਤੇ 2024-25 ਇਹਦੇ ਵਿੱਚ ਲਗਭਗ 350 ਕਰੋੜ ਰੁਪਇਆ ਇਸ ਬਜਟ ਦੇ ਵਿੱਚ ਜਿਹੜਾ ਹੈ ਉਹ ਵਾਧਾ ਦਰਜ ਕੀਤਾ ਗਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਆਮਦਨ ਹੋਰ ਢੰਗ ਦੀ ਨਹੀਂ ਕੇਵਲ ਤਾਂ ਕੇਵਲ ਸਭ ਤੋਂ ਵੱਡੀ ਆਮਦਨ ਇਹਦੀ ਗੋਲਕਾਂ ਦੀ ਜਾਂ ਇਹਦੇ ਕੋਲ ਜਿਹੜੀਆਂ ਜਾਇਦਾਦਾਂ ਐਗਰੀਕਲਚਰ ਲੈਂਡ ਆ ਦੁਕਾਨਾਂ ਆ ਜਾਂ ਇਹਨਾਂ ਕੋਲ ਬੈਂਕਾਂ ਦੇ ਵਿੱਚ ਪਈਆਂ ਐਫ ਡੀ ਆਰਸ ਉਹ ਆਮਦਨ ਹੁੰਦੀ ਸਹੀ ਹੈ ਜੀ ਪਰ ਫੇਰ ਵੀ ਇਹਦੀ ਜਿਹੜੀ ਐਤਕੀ ਉਹ ਵੰਡ ਕੀਤੀ ਗਈ ਆ ਉਹ ਬੜੇ ਸੁਸਰੇ ਢੰਗ ਦੇ ਨਾਲ ਉਹ ਸਾਰੀ ਕੀਤੀ ਗਈ ਆ ਔਰ ਉਹਦੇ ਵਿੱਚ ਜਿਹੜਾ ਵੱਡਾ ਖਰਚ ਜਿਹੜਾ ਸਭ ਤੋਂ ਵੱਡਾ ਖਰਚ ਤਨਖਾਹਾਂ ਦਾ ਇਹ ਤਨਖਾਹਾਂ ਲਈ ਇਹਦੇ ਵਿੱਚ 5 ਅਰਬ 33 ਕਰੋੜ 17227 ਰੁਪਏ ਰੱਖੇ ਗਏ ਕਿਉਂਕਿ ਸਾਰਾ ਕੰਬਾਈਨਡ ਆ ਸਾਡੇ ਐਜੂਕੇਸ਼ਨ ਅਦਾਰਿਆਂ ਦਾ ਵੀ ਤੇ ਸਾਡੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਵੀ ਇਹ ਤੋਂ ਇਲਾਵਾ ਪੰਥਕ ਕਾਰਜਾਂ ਲਈ ਇਸ ਵਾਰ 7 ਕਰੋੜ 16 ਲੱਖ 73000 ਰੁਪਏ ਰੱਖੇ ਗਏ ਆ ਜਿਹੜੇ ਬੱਕ ਬੱਕ ਕਾਰਜ ਆ ਲੋਕ ਭਲਾਈ ਦੇ ਕਾਰਜੇ ਗਰੀਬ ਬਿਮਾਰਾਂ ਤੇ ਲੋੜਵੰਦਾ ਲਈ ਫਾਇਦਾ ਲਈ ਇਹਦੇ ਵਿੱਚ 6 ਕਰੋੜ 88 ਲੱਖ ਰੁਪਏ ਜਿਹੜੇ ਉਹ ਰੱਖੇ ਗਏ ਆ ਮੁਫਤ ਵਿਦਿਆ ਮੁਫਤ ਵਿਦਿਆ ਕਹਿਣ ਤੋਂ ਭਾਵ ਕਿ ਜਿਹਦੇ ਵਿੱਚ 2.5 ਅਦਾਰੇ ਇੱਕ ਮਾਤਾ ਸਹਿਬ ਕੋਰ ਜੀ ਖਾਲਸਾ গারਲ ਸਕੂਲ ਉਸੇ ਤਰਜ਼ ਤੇ ਸਾਡੇ ਨਾਲ ਆਪਣੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਔਰ ਉਹ ਤੋਂ ਇਲਾਵਾ ਅਮਰਧਾਰੀ ਬੱਚਿਆਂ ਦਾ ਤੇ ਦੂਸਰੇ ਜਿਹੜੇ ਆਪਾਂ ਸਕਾਲਰਸ਼ਿਪ ਦਿੰਦੇ ਉਹਨਾਂ ਲਈ 7 ਕਰੋੜ 20 ਲੱਖ ਰੁਪਏ ਰੱਖੇ ਆ ਮੇਰਾ خیال ਹੁਣ ਦੇ ਸਾਰੇ ਬਜਟਾਂ ਦੇ ਵਿੱਚੋਂ ਇਹ ਵੱਡਾ ਬਜਟ ਆ ਵਿਦਿਕ ਸੰਸਥਾਾਂਾਂ ਲਈ ਜਿਹੜੇ ਆ ਉਹ ਤਕਰੀਬਨ ਜਿਹੜੇ ਲੰਮ ਸਮ ਜਿਹੜੇ ਆ ਉਹ 67 ਕਰੋੜ 60 ਲੱਖ ਰੁਪਏ ਰੱਖੇ ਆ। ਇਹਦੇ ਵਿੱਚ ਕਿਉਂਕਿ ਸਾਡਾ ਜਿਹੜਾ ਵਿਦਿਆ ਦਾ ਫੰਡ ਅਸੀਂ ਐਸੇ ਰੱਖਿਆ ਜਿਹੜਾ ਗੁਰਦੁਆਰਾ ਸਹਿਬਾਨ ਤੋਂ 41 ਕਰੋੜ ਔਰ ਵਿਦਿਅਕ ਧਾਰਿਆਂ ਦੇ ਇਨਫਰਾਸਟ੍ਰਕਚਰ ਤੇ ਨਵੀਨੀ ਕਰਨ ਲਈ 2 ਕਰੋੜ ਰੁਪਏ ਵਿਦਿਅਕ ਧਾਰਿਆਂ ਦੀ ਇਮਾਰਤ ਰੰਗ ਰੋਗਲ ਲਈ 2 ਕਰੋੜ ਰੁਪਏ ਨਵੀਆਂ ਇਮਾਰਤਾਂ ਦਾ ਨਵੀਨੀਕਰਨ ਕਰਨ ਲਈ 1 ਕਰੋੜ 60 ਲੱਖ ਰੁਪਏ ਮੀਰੀਪੀਰੀ ਇੰਸਟੀਚੂਟ ਮਾਛਾਵਾਦ ਮਰਕੰਡਾ 8 ਕਰੋੜ ਰੁਪਏ ਇਹ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਲਈ 8 ਕਰੋੜ ਰੁਪਏ ਸਹਿਤਾ ਮਾਰਤਾ ਤੇ ਰੰਗ ਰੋਗਨਾਦ 5 ਕਰੋੜ ਰੁਪਏ ਤੋਂ ਇਹ ਵੱਡਾ ਖਰਚ ਸੀ ਜਿਹੜਾ 67 ਕਰੋੜ ਰੁਪਈਆ ਸਾਡਾ ਜਿਹੜਾ ਆ ਉਹ ਉਹ ਐਜੂਕੇਸ਼ਨ ਤੇ ਰੱਖਿਆ ਗਿਆ ਇਸੇ ਤਰ੍ਹਾਂ ਦੇ ਤੇ ਜਿਹੜਾ ਸਾਡਾ ਧਰਮ ਪ੍ਰਚਾਰ ਦਾ ਆ ਉਹ ਵੀ ਵੱਡਾ ਬਜਟ ਆ ਉਹਦੇ ਲਈ ਵੀ ਐਤ ਸਿ ਬੜਾ ਵੱਡਾ ਬਜਟ ਰੱਖਿਆ ਗਿਆ ਕਿਉਂਕਿ ਉਹਦਾ ਕਾਰਨ ਇਹ ਆ ਕਿ ਉਹਦੇ ਵਿੱਚ ਤਕਰੀਬਨ ਸਾਡਾ 1 ਆਰਬ ਰੁਪਈਆ ਜਿਹੜਾ ਆ 4 ਕਰੋੜ ਰੁਪਈਆ ਉਹ ਧਰਮ ਪ੍ਰਚਾਰ ਲਈ ਜਿਹੜਾ ਰੱਖਿਆ ਗਿਆ ਸੋ ਗੁਰੂ ਸਾਹਿਬ ਕਿਰਪਾ ਕਰਨ ਉਹ ਤੋਂ ਇਲਾਵਾ ਇੱਕ ਕਾਇਤ ਕੀ ਫੈਸਲਾ ਇਹ ਵੀ ਕੀਤਾ ਗਿਆ ਕਿ ਜਿਹੜੀ ਸਾਡੇ ਨਿਸ਼ਚੇ ਅਕੈਡਮੀ ਆਈਐਸਆਈਪੀਐਸ ਲਈ ਚੱਲ ਰਹੀ ਆ ਉਹਦਾ ਸਾਲ ਅਪ੍ਰੈਲ ਚ ਪੂਰਾ ਹੋ ਗਿਆ ਉਹਦੇ ਨਾਲ ਪੰਥ ਰਤਨ ਜਹਦਾਰ ਗੁਰਚਾਨ ਸਿੰਘ ਟੋੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਉਹ ਅਸੀਂ ਆਈ ਪੀਸੀ ਆ ਜੁਡੀਸ਼ਰੀ ਲਈ ਤੇ ਅਕੈਡੈਮ ਲਈ ਉਹ ਜਿਹੜੇ ਬੱਚੇ ਐਤਕੀ ਪਹਿਲਾ ਫੈਸ਼ਨ ਜੁਲਾਈ ਦੇ ਵਿੱਚ ਸ਼ੁਰੂ ਕਰਾਂਗੇ ਉਹਦੇ ਲਈ ਵੀ ਧਰਮ ਪ੍ਰਚਾਰ ਦੇ ਵਿੱਚੋਂ ਦੋ ਸਕੀਮਾਂ ਜਿਹੜੀਆਂ ਉਹ ਧਰਮ ਪ੍ਰਚਾਰ ਤੋਂ ਚੱਲ ਰਹੀਆਂ ਸੋ ਉਹ ਤੋਂ ਇਲਾਵਾ ਅੱਜ ਜਿਹੜੇ ਸਭ ਤੋਂ ਇੰਪੋਰਟੈਂਟ ਸਾਡੇ ਮਤੇ ਆ ਉਹ ਉਹਨਾਂ ਤੋਂ ਇਲਾਵਾ ਸਾਡੇ ਇੱਕ ਸ਼ਤਾਬ ਦੀ ਜਿਹੜੀ ਬਹੁਤ ਅਹਿਮ ਆ ਜਿਹੜੀ ਸਿੱਖ ਪੰਥ ਲਈ ਅਹਿਮ ਆ ਉਹ ਇਸ ਕਰਕੇ ਅਹਿਮ ਆ ਕਿ ਸੇਵਾ ਤੇ ਸਿਮਰਨ ਦੇ ਪਹੁੰਚ ਜੇਸ ਪਾਤਸ਼ਾ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਵਡਾਪੇ ਦੇ ਵਿੱਚ ਵਰਮਖਤਾ ਕਦੇ ਬੁੱਢੇ ਨਹੀਂ ਹੁੰਦੇ ਪਰ ਬਧੇਰੀ ਉਮਰ ਦੇ ਵਿੱਚ ਸੇਵਾ ਕੀਤੀ ਤੇ ਉਹਦੇ ਨਾਲ ਸਤਗੁਰਾਂ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤਿੰਨਾਂ ਸਤਗੁਰਾਂ ਦਾ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦੇਵਸ 450 ਸਾਲਾਂ ਉਹ ਗੋਇੰਦਵਾਲ ਦੀ ਪਵਿੱਤਰ ਧਰਤੀ ਤੇ ਸਤੰਬਰ ਦੇ ਮਹੀਨੇ ਦੇ ਵਿੱਚ ਅਸੀਂ ਤਰੀਕਾਂ ਦੇ ਰੱਖਿਆ ਉਹ ਮਨਾਇਆ ਜਾਊਗਾ ਔਰ ਉਸ ਤੋਂ ਪਹਿਲਾਂ ਆ ਜਿਹੜੀ ਹੁਣ ਵਿਸਾਖੀ ਆ ਉਸ ਵਿਸਾਖੀ ਤੇ ਤਿੰਨੋਂ ਹੀ ਸਿੰਘ ਸਹਿਬਾਨ ਇੱਥੇ ਇੱਕ ਅਮਰ ਸੰਚਾਰ ਕਰਵਾਇਆ ਜਾਊਗਾ ਜਿਹਦੀ ਸ਼ੁਰੂਆਤ ਸਤਾਬਦੀ ਦੀ ਕੀਤੀ ਜਾਊਗੀ ਜਿੱਥੇ ਉਹਦੇ ਨਾਲ ਆਪਾਂ ਬੌਲੀ ਸਾਹਿਬ ਦੀ ਵੀ ਕਿਉਂਕਿ ਪੱਥਰ ਖਰਾਬ ਆ ਉਹਦੀ ਵੀ ਜਿਹੜਿਆ ਨਵੇਂ ਤੌਰ ਤੇ ਕਾਰ ਸੇਵਾ ਬਾਬਾ ਭੂਰੀ ਵਾਲਿਆਂ ਨੂੰ ਸ਼ੁਰੂ ਕਰਨੀ ਆ ਤੇ ਲੰਗਰ ਦੀ ਜਿਹੜੀ ਆ ਉਹ ਵੀ ਆਪਣੀ ਕਾਰ ਸੇਵਾ ਸ਼ੁਰੂ ਹੋ ਜਾਣੀ ਆ ਤੇ ਉਸ ਤੋਂ ਇਲਾਵਾ ਇਹ ਉਹਦੀ ਸ਼ੁਰੂਆਤ ਉਸ ਦਿਨ ਕੀਰਤਨ ਦਰਬਾਰ ਤੇ 14 ਅਪ੍ਰੈਲ ਨੂੰ ਵੱਡਾ ਅਮਰ ਸੰਚਾਰ ਭਾਵੇਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਹੁੰਦਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਵੀ ਤਖਤ ਸ੍ਰੀ ਦਮਦਮਾ ਸਾਹਿਬ ਤੇ ਵੀ ਪਰ ਉਸ ਧਰਤੀ ਦੇ ਉੱਤੇ ਵੀ ਜਿਹੜਾ ਆ ਉਸ ਕੀਤਾ ਜਾਊਗਾ ਉਹ ਤੋਂ ਇਲਾਵਾ ਸਾਡੇ ਜਿਹੜੇ ਤਿੰਨ ਸਾਡੇ ਕੋਲੋਂ ਮੈਂਬਰ ਵਿਛੜ ਗਏ ਸੀ ਜਿਨ੍ਹਾਂ ਵਿੱਚ ਗਿਆਨੀ ਬਲਵੰਤ ਸਿੰਘ ਜੀ ਆਨੰਦਗੜ੍ਹ ਮੈਂਬਰ ਵੀ ਰਹੇ ਜਥੇਦਾਰ ਸ੍ਰੀ ਬੀਬੀ ਜਸਵੀਰ ਕੌਰ ਜੀ ਦਾਤੇਵਾਸ ਤੇ ਬੀਬੀ ਸਵਾਰਨਕੌਰ ਦੀ ਤੇੜਾ ਦੇ ਸਤਕਾਰਜੋਗ ਪਤੀ ਜੀ ਉਹ ਚੜ੍ਹਾਈ ਕਰ ਗਿਆ ਉਹਨਾਂ ਨੂੰ ਛੱਡਾ ਤੇ ਫੁੱਲ ਜਿਹੜਾ ਸਭ ਤੋਂ ਵੱਡਾ ਮੁੱਦਾ ਉਹ ਆ ਬੰਦੀ ਸਿੰਘਾਂ ਦਾ ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਬਾਣੀ ਦੀ ਜਿਹੜੀ ਫਾਂਸੀ ਆ ਉਹਨੂੰ ਤਬਦੀਲ ਕਰਨ ਭਾਈ ਗੁਰਦੀਪ ਸਿੰਘ ਦੀ ਖੈੜਾ ਔਰ ਉਹਦੇ ਨਾਲ ਭਾਈ ਦਵਿੰਦਰਪਾਲ ਸਿੰਘ ਦੀ ਭੋਲਰ ਉਹਨਾਂ ਨੂੰ ਰਿਹਾਈ ਕਰਨੀ ਉਹਨਾਂ ਦੀ ਤੇ ਉਹਨਾਂ ਦੀ ਸਜ਼ਾ ਮਾਫ ਕਰਨੀ ਉਹਨਾਂ ਤੋਂ ਇਲਾਵਾ ਭਾਈ ਹਵਾਰਾ ਜੀ ਜਗਤਾਰ ਸਿੰਘ ਜੀ ਹਵਾਰਾ ਭਾਈ ਪਰਮਜੀਤ ਸਿੰਘ ਜੀ ਭਿਉਰਾ ਔਰ ਸਰਦਾਰ ਜਗ ਭਾਈ ਜਗਤਾਰ ਸਿੰਘ ਜੀ ਤਾਰਾ ਇਹਨਾਂ ਨੂੰ ਵੀ ਰਿਹਾਇ ਲਈ ਅੱਜ ਦਾ ਜਿਹੜਾ ਇਹ ਮਤਾ ਪਾਇਆ ਗਿਆ ਔਰ ਕੇਂਦਰ ਸਰਕਾਰ ਨੂੰ ਇੱਕ ਸਿੱਧੇ ਤੌਰ ਤੇ ਤਾੜਨਾ ਵੀ ਕੀਤੀ ਗਈ ਕਿ ਛੇਤੀ ਅਕਾਲ ਤੱਕ ਸਾਬ ਸਿੱਖਾਂ ਦੀ ਸੁਪਰੀਮ ਬਾਡੀ ਆ ਇਹਦੇ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਜਿਹੜੀ ਵਾਰ ਬਾਅਦ ਇਹਨਾਂ ਨੂੰ ਅਪਰੋਚ ਕਰਨ ਦੇ ਬਾਵਜੂਦ ਇਹਨਾਂ ਦਾ ਨਾਂ ਪੱਕੀ ਹੰਗਾਰਾ ਰਿਆ ਪਰ ਜੇ ਨਾਂ ਪੱਕੀ ਰਿਹਾ ਭਈ ਸ਼ੀਰੀ ਕਾਲ ਤੱਕ ਸਾਭ ਦੀ ਆਪਣੀ ਆਜ਼ਾਦ ਸਵਰੈਂਟੀ ਆ ਇਹ ਵੀ ਇਹਨਾਂ ਨੂੰ ਦੱਸਿਆ ਗਿਆ ਕਿ ਇਤਿਹਾਸ ਸਾਡਾ ਕਿਵੇਂ ਦਾ ਚੱਲ ਰਿਹਾ ਉਹ ਤੋਂ ਇਲਾਵਾ ਇਹ ਡੇਰਾ ਸਰਸਾ ਜਿਹੜਾ ਮੁਖੀ ਆ ਜਿਹਦੇ ਪੰਜਾਬ ਸਰਕਾਰ ਤੋਂ ਵੀ ਮੈਂ ਚਾਹੁੰਦਾ ਭਈ ਬਾਕੀ ਸੈਂਕਸ਼ਨ ਦੇਤੀ ਇਹ ਨਹੀਂ ਸੈਂਕਸ਼ਨ ਨਹੀਂ ਦੇ ਰਹਾ ਕਿਹੜੀ ਗੱਡੀ ਇਹ ਗੱਲ ਕਿੱਡਾ ਕੇ ਇਹ ਕਾਰਜਿਆ 2 ਸਾਲ ਦਾ ਉਵੇਂ ਪਿਆ ਸਰਕਾਰ ਉਹਦੇ ਤੇ ਚੁੱਪ ਬੈਠੀ ਆ ਤੇ ਹੁਣ ਤਾਂ ਜਿਹੜਾ ਸਾਡੇ ਉਹਨਾਂ ਦਾ ਪ੍ਰਦੀਪ ਕਲੇਰ ਆ ਉਹਨੇ 164 ਦੀ ਸਟੇਟਮੈਂਟ ਵੀ ਕੋਰਟ 'ਚ ਦੇ ਦਿੱਤੀ ਆ ਕਨਫੈਸ਼ਨ ਵੀ ਉਹਦਾ ਆ ਗਿਆ ਉਹਦੇ ਵਿੱਚ ਇਹ ਹਨੀਪ੍ਰੀਤ ਜਿਹੜੀ ਉਹਨਾਂ ਦੀ ਕਰਤਾ ਧਰਤਾ ਸੀ ਉਹਦਾ ਨਾਮ ਵੀ ਆ ਗਿਆ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਇਹਨਾਂ ਤਰਾਂਤ ਦੋਹਾਂ ਨੂੰ ਇਸ ਕੇਸ ਦੇ ਵਿੱਚ ਜਿਹੜਾ ਗ੍ਰਫਤਾਰ ਕੀਤਾ ਜਾਵੇ ਤੇ ਤੀਜਾ ਜਿਹੜਾ ਸਾਡੇ ਕਿਸਾਨ ਲੰਬੇ ਅਰਸੇ ਦੇ ਬੈਠੇ ਆ ਜਿਨ੍ਹਾਂ ਨੇ ਬਹਿਦੇ ਵੀ ਕੀਤੇ ਸੀ ਸਰਕਾਰਾਂ ਨੇ ਜੇ ਐਮਐਸਪੀ ਤਿੰਨ ਬਿੱਲ ਜਦੋਂ ਬਾਪ ਹੋਏ ਸੀ ਉਹ ਤੋਂ ਬਾਅਦ ਵਾਪਸ ਲੈਣ ਤੋਂ ਬਾਅਦ ਇਹਨੇ ਕਿਹਾ ਸੀ ਕਿ ਅਸੀਂ ਐਮਐਸਪੀ ਵੀ ਗੰਭੀਰਤਾ ਨਾਲ ਕਮੇਟੀ ਬਣਾਵਾਂਗੇ ਉਹ ਨਹੀਂ ਬਣਾਈ ਉਥੇ ਜਿੱਥੇ ਕੇਂਦਰ ਤੇ ਹਰਿਆਣਾ ਸਰਕਾਰ ਦੀ ਨਿਖੇਦੀ ਕੀਤੀ ਉਥੇ ਪੰਜਾਬ ਸਰਕਾਰ ਜਿਹੜੀ ਮੂਰ ਦਰਸ਼ਕ ਬਣ ਕੇ ਸੈਂਕੜੇ ਕਿਸਾਨਾਂ ਤੇ ਜ਼ੁਲਮ ਕਰਵਾਉਂਦੀ ਰਹੀ ਔਰ ਉਹ ਝਾਲੋ ਮੇ ਪੰਜਾਬ ਦੀ ਧਰਤੀ ਤੇ ਆ ਕੇ ਹੁੰਦਾ ਰਿਆ ਇੱਕ ਸ਼ੁਭਕੇਰਨ ਬਚਾਰਾ ਉਹ ਮਾ ਉਹਦੇ ਮੌਤ ਦੇ ਘਾਟ ਵੀ ਨਹੀਂ ਇਜ਼ਾਰ ਦਿੰਦਾ ਸੋ ਉਹਦੀ ਵੀ ਅਸੀਂ ਪੰਜਾਬ ਸਰਕਾਰ ਦੀ ਵੀ ਪੁਰਜ਼ੋਰ ਨਖੇਦੀ ਕਰਦੇ ਆ ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਹਮਦਰਦ ਕਹੌਣ ਦੇ ਬਾਵਜੂਦ ਪੰਜਾਬ ਦਾ ਬੜਾ ਵੱਡਾ ਨੁਕਸਾਨ ਕਰ ਰਹੇ ਆ ਉਹ ਤੋਂ ਇਲਾਵਾ ਸਾਡਾ ਅੱਜ ਦਾ ਅਜਲਾਸ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਹਜ਼ੂਰ ਸਾਹਿਬ ਤਕਸੇਦੀ ਪਟਨਾ ਸਾਹਿਬ ਦਿੱਲੀ ਕਮੇਟੀ ਜਾਂ ਹਰਿਆਣਾ ਕਮੇਟੀ ਤੇ ਇਹ ਅੱਜ ਮੰਗ ਕੀਤੀ ਸਾਰਿਆਂ ਨੇ ਕਿ ਇਹ ਸਿੱਖਾਂ ਦੀਆਂ ਸੰਸਥਾਵਾਂ ਆ ਇਹਨਾਂ ਦੇ ਵਿੱਚ ਬੇਲੋੜੀ ਦਖਲਅਦਾਜ਼ੀ ਅੱਜ ਚੱਲ ਰਹੀ ਆ ਉਹ ਬੇਲੋੜੀ ਕੀ ਆ ਕਿ ਜਿਹੜਾ 15 ਮੈਂਬਰੀ ਆਪਚਲ ਨਗਰ 택ਸ਼ਰੀ ਹਜੂਰ ਸਾਹਿਬ ਜੀ ਦਾ ਭਵੰਦ ਸੀ ਉਹ 15 ਦੇ ਵਿੱਚ ਚਾਰ ਮੈਂਬਰ ਐਸਜੀਪੀਸੀ ਜਾਂਦੇ ਸੀ ਐਮਪੀ ਹੁੰਦੇ ਸੀ ਪਰ ਇਹਨਾਂ 12 ਦੀ ਸਿੱਧੀ ਜਿਹੜੀ ਆ ਨਾਮਿਨੇਸ਼ਨ ਕਰਦੀ ਤੇ ਮੈਂ ਇਸ ਗੱਲੋਂ ਵੀ ਮਹਾਰਾਸ਼ਟਰੀ ਸਰਦਾਰ ਨੂੰ ਪੁੱਛਣਾ ਚਾਹੁੰਨਾ ਇੱਥੇ ਬਿਆਨ ਦਿੰਦਾ ਜੀ ਉਹਦੇ ਵਿੱਚ ਤਾਂ 12 ਸਿੱਕੇ ਚੋਣਨੇ ਤਾਂ ਜਿਹੜੇ ਪਹਿਲਾਂ ਉਹ ਵੀ ਤਾਂ ਸਿੱਕੇ ਆ ਉਹ ਕਿਹੜੇ ਮੁਸਲਮਾਨ ਨੇ ਸੋ ਇਹ ਦਖਲਅੰਦਾਜ਼ੀ ਆ ਬਹੁਤ ਸਿੱਧੀ ਇਦਾਂ ਦੀ ਤੇ ਉਹ ਤੋਂ ਇਲਾਵਾ ਜਿਹੜੀ ਹਰਿਆਣੇ ਦੇ ਵਿੱਚ ਅੱਜ ਵੀ ਛੇੜਛਾੜ ਜਾਰੀ ਆ ਉਹਦੇ ਉੱਤੇ ਵੀ ਅੱਜ ਦਾ ਜਿਹੜਾ ਸਾਡਾ اجلاس ਆ ਉਹ ਗੰਭੀਰਤਾ ਨਾਲ ਉਹਨਾਂ ਦੀ ਫੋੜ ਜੋੜ ਜਿਹੜੀ ਆ ਉਹ ਨਖੇਦੀ ਵੀ ਕਰਦਾ ਔਰ ਨਖੇਦੀ ਨਹੀਂ ਕਰਦਾ ਉਹਨਾਂ ਨੂੰ ਅਪੀਲ ਵੀ ਕੀਤੀ ਆ ਕਿ ਕਿਉਂਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਹਿੱਸਾ ਆ ਹਾਲੇ ਵੀ ਇਹ ਹਿੱਸਾ ਬਣਾਇਆ ਜਾ ਸਕਦਾ ਕਿਉਂਕਿ ਸੈਂਟਰਲ ਲੈਗਟਾ ਪਾਰਲੀਮੈਂਟ ਚ ਪਾਸ ਕਰਕੇ ਸਟੇਟ ਦੇ ਜਿਹੜੇ ਰਾਈਟ ਖਤਮ ਹੋ ਸਕਦੇ ਆ ਤੇ ਉਹ ਤੋਂ ਇਲਾਵਾ ਭਾਈ ਅਮਰਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਜਿਹੜੀ ਦੁਬਾਰਾ ਐਨਐਸਏ ਇੰਪੋਜ਼ ਕੀਤੀ ਆ ਉਹਦੇ ਵੀ ਅਸੀਂ ਮੰਗ ਕੀਤੀ ਆ ਕਿ ਕੋਈ ਬਣਦੀ ਨਹੀਂ ਕਿਉਂਕਿ ਜੇ ਕਿਸੇ ਦਾ ਕੋਈ ਨਵਾਂ ਫੈਸਲਾ ਐਨਐਸਏ ਪ੍ਰਮੋਕ ਹੁੰਦੀ ਆ ਖਤਮ ਹੁੰਦੀ ਆ ਤਾਂ ਉਸ ਤੋਂ ਬਾਅਦ ਫਿਰ ਉਹਦਾ ਕੋਈ ਨਵੇਂ ਜਿਹਦਾ ਚਾਰਟ ਸੀਟ ਬਹਦੇ ਨੇ ਨਵੇਂ ਚਾਰ ਦਿਲ ਆਏ ਜਾਂਦੇ ਆ ਪਰ ਉਹ ਪੁਰਾਣੀ ਦਰਜ ਦੇ ਉੱਤੇ ਇੱਕ ਸਾਥ ਵਿੱਚ ਹੋਰ ਵਾਅਦਾ ਕਰਤਾ ਤੇ ਮੈਂ ਸਮਝਦਾ ਪੰਜਾਬ ਦੇ ਵਿੱਚ ਹਾਈ ਸਕਿਉਰਿਟੀ ਜੇਲ੍ਹ ਬਹੁਤ ਆ ਤੇ ਉੱਥੇ ਉਹਨਾਂ ਨੂੰ ਤਬਦੀਲ ਕਰ ਦੇਣਾ ਚਾਹੀਦਾ ਉਸ ਕਰਕੇ ਇਹ ਵੀ ਆ ਸਾਡਾ ਸੀ ਤੇ ਇੱਕ ਜਿਹੜੀ ਸਾਡੀ ਮਰੀਮ ਨਵਾਜ਼ ਮੁੱਖ ਮੰਤਰੀ ਬਣੀ ਲੈਂਦੇ ਪੰਜਾਬ ਦੀ ਉਹਨੇ ਕਮਾਲ ਕਰਦੀ ਅਸੀਂ ਉਹਨੂੰ ਐਪਰੀਸ਼ੀਏਸ਼ਨ ਵੀ ਕਰਦੇ ਆ ਉਹਨੇ ਪੰਜਾਬੀ ਭਾਸ਼ਾ ਜਿਹੜੀ ਉੱਥੇ ਲਾਗੂ ਕੀਤੀ ਆ ਉਹਦੀ ਪੋਰ ਸ਼ੋਅ ਜਾਬਦਾਂ ਦੇ ਵਿੱਚ ਜਿਹੜੀ ਆ ਉਹਦਾ ਜੀ ਉਹਨਾਂ ਦੀ ਪ੍ਰਸ਼ੰਸਾ ਕੀਤੀ ਗਈ ਤੇ ਨਾਲ ਉਹਨਾਂ ਕੋਲੋਂ ਇਹ ਵੀ ਮਾਗ ਕੀਤੀ ਆ ਕਿ ਜਿਹੜੀਆਂ ਸਾਡੀਆਂ ਉਥੇ ਮਹਾਨ ਸੰਸਥਾਵਾਂ ਗੁਰੂ ਸਹਿਬਾਨਾਂ ਦੀਆਂ ਗੁਰੂ ਸਹਿਬਾਨਾਂ ਦੇ ਨਾਲ ਸੰਬੰਧਤ ਆ ਉਹਨਾਂ ਦੀ ਦੇਖਭਾਲ ਉਹ ਸਿੱਖਾਂ ਦੇ سپਰਦ ਕੀਤੀ ਜਾਵੇ ਤਾਂ ਕਿ ਗੁਰਮਤ ਜਿਹੜੀ ਆ ਉਥੇ ਲਾਗੂ ਕੀਤੀ ਜਾ ਸਕੇ ਉਹ ਤੋਂ ਇਲਾਵਾ ਸਾਡੇ ਇਤਿਹਾਸਿਕ ਸਥਾਨ ਗਿਆਨ ਗੋਦੜੀ ਦਾਗਮਾਰ ਬਾਬਲੀ ਮੱਠ ਮੱਗੂ ਮੱਠ ਜੰਗਨਾਥਪੁਰੀ ਪੰਜਾਬੀ ਮੱਠ ਤੇ ਗੁਰਦੁਆਰਾ ਤਪੋਸਥਾਨ ਮਾਰਨ ਚਲ ਪ੍ਰਦੇਸ਼ ਦੇ ਵਿੱਚ ਜਿਹੜੇ ਸਾਡੇ ਧਾਰਮਿਕ ਸਥਾਨ ਗੁਰੂ ਸਹਿਬਾਨਾ ਦੇ ਸਥਾਨ ਨੇ ਉਹਨੂੰ ਸੈਂਟਰ ਸਰਕਾਰ ਨੂੰ ਵੀ ਤੇ ਬਾਕੀ ਦੀਆਂ ਸਰਕਾਰਾਂ ਤੋਂ ਵੀ ਮੰਗ ਕੀਤੀ ਆ ਕਿ ਸੁਰੱਖਿਤ ਜਿਹੜੇ ਆ ਉਹ ਸਾਡੇ ਸਪੋਰਟ ਕੀਤੇ ਜਾਣ ਕਿਉਂਕਿ ਉੱਥੇ ਬੇਲੋੜੀ ਤਕਲੰਦਾਰੀ ਕਰਕੇ ਕਿਸੇ ਦੀ ਬਿਲਡਿੰਗ ਢਾਹਤੀ ਕਿਸੇ ਨੂੰ ਹੋਰ ਨੁਕਸਾਨ ਪਹੁੰਚਾਇਆ ਸੋ ਇਹ ਸਾਰੀਆਂ ਅੱਜ ਦੀਆਂ ਮੇਨ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਮੰਗਾਂ ਸੀ ਜਿਹੜੀਆਂ ਅੱਜ ਤੇ ਉਹ ਤੋਂ ਇਲਾਵਾ ਜਿਹੜੀਆਂ ਇੰਤਾਂ ਦਾ ਵਿਸ਼ਾ ਬਣਿਆ ਉਹ ਆ ਕੇ ਗੁਰੂ ਸਾਹਿਬ ਜੀ ਨੇ ਸੇਖਰੂ ਜੀਵਨ ਜਿਉਣ ਲਈ ਇੱਕ ਜਾਂਚ ਦੱਸੀ ਸੀ ਉਹ ਜਾਂਚ ਬੜੀ ਸਰਲ ਸੀ ਸਾਦਾ ਖਾਣਾ ਸਾਦਾ ਪਹਿਨਣਾ ਸਾਦਾ ਸੌਣਾ ਸਾਦਾ ਤੇ ਭਗਤੀ ਚ ਲੀਨ ਰਹਿਣਾ ਅੱਜ ਇਹ ਪੰਜਾਬ ਜਿਹੜਾ ਆ ਇਹ ਨਸ਼ਿਆਂ ਦੀ ਗਲਦਲ ਦੇ ਵਿੱਚ ਧੱਕ ਹੋ ਰਿਹਾ ਅੱਜ ਨਸ਼ੇ ਏਡੇ ਪੰਦਰ ਦੇ ਉੱਤੇ ਆਪਣੇ ਲੋਕਾਂ ਦੇ ਵਿੱਚ ਗਰਸੇ ਗਏ ਆ ਕਿ ਆ ਪਿੱਛੇ ਦਾ ਦੇਖਿਆ ਭਈ ਲੋਕਾਂ ਨੇ ਆਪਣੇ ਬੂਟੇ ਵੀ ਲਾ ਲਏ ਆ ਸੋ ਇਹ ਵੀ ਮੰਗ ਕੀਤੀ ਆ ਕਿ ਪੰਜਾਬ ਸਰਕਾਰ ਫੋਕੇ ਵਾਦੇ ਨਾ ਕਰੇ ਹੋਕੇ ਬਾਦੇ ਕਰਕੇ ਤੇ ਉਹ ਫੇ ਵਿਚੋਂ ਰਿਜਰਟ ਕੁਛ ਵੀ ਨਹੀਂ ਕਢਦੇ ਆ ਹੁਣ ਜਿਹੜੀਆਂ ਉੱਥੇ ਮੌਤਾਂ ਹੋਈਆਂ 22 ਮੌਤਾਂ ਹੋ ਗਈਆਂ ਉਹ ਹੋਈਆਂ ਵੀ ਮੁੱਖ ਮੰਤਰੀ ਦੇ ਆਪਣੇ ਹਲਕੇ ਦੇ ਵਿੱਚ ਆ ਤੇ ਹਾਲੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਤੇ ਜੇ ਇਹਨਾਂ ਦੇ ਭਗਵਾਨ ਦਮਨਜੀ ਦੇ ਪਹਿਲਾ ਬਿਆਨ ਦੇਖੇ ਜਾਣ ਤੇ ਇਹ ਕਹਿੰਦੇ ਜਦੋਂ ਤਰਨਤਾਰਨ ਕਾਂਡ ਹੋਇਆ ਤੇ ਪਰਚੇ ਦਰਜ ਹੋਣ ਤੇ ਔਰ ਸਾਰੇ ਫੜੇ ਜਾਣ ਪਰ ਅੱਜ ਨਾ ਫਾੜ ਹੋਏ ਤੇ ਨਾ ਪਰਚੇ ਦਰਜ ਹੋਏ ਇਹ ਪੰਜਾਬ ਦੀ ਸਰਕਾਰ ਦੀ ਜਿਹੜੀ ਵੱਡੀ ਫੇਲਿਅਰ ਆ ਸੋ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਕਈ ਵਾਰੀ ਨਫਰਤ ਭਰਪੂਰ ਗੁਰਬਾਣੀ ਦੇ ਵਿੱਚ ਗੁਰਬਾਣੀ ਦੇ ਛੋਟ ਜਾਂ ਸਿੱਖ ਸਿਧਾਂਤਾਂ ਦੀ ਜਿਹੜੀ ਕੀਤੀ ਜਾਂਦੀ ਆ ਕਦਾਰਕ ਜੀ ਉਹ ਵੀ ਅਸੀਂ ਸੰਕਲਨ ਮੇੜੇ ਵੀ ਸਕੇ ਕਿ ਇਹਦੇ ਉੱਤੇ ਜਿਹੜੀ ਆ ਢੁਕਵੀਂ ਕਾਰਵਾਈ ਕੀਤੀ ਜਾਵੇ ਤਾਂ ਕਿ ਉਹ ਜਿਹੜੇ ਨਫਰਤ ਹੀ ਫਲਾ ਰਹੇ ਆ ਉਹ ਨਫਰਤ ਦੀਆਂ ਭਾਵਨਾਵਾਂ ਫਿਰ ਕਈ ਵਾਰੀ ਸਮਾਜਿਕ ਤੌਰ ਤੇ ਪਰੇਸ਼ਾਨੀ ਦਾ ਕਾਰਨ ਬਣਦੀਆਂ ਤੋ ਇਹ ਅੱਜ ਸਾਡੀਆਂ ਮੁੱਖ ਤੌਰ ਤੇ ਸਾਰੀਆਂ ਬਜਟ ਅਜਲਾਸ ਦੇ ਨਾਲ ਮੰਗਾ ਸੀ ਪੰਜ ਵਿੱਤਕ ਅਦਾਰਿਆਂ ਤੋਂ ਜਿਹੜੇ ਬਜਟ ਦੀ ਤਰ੍ਹਾਂ ਆਪੇ ਚੋਣ ਕੀਤੀ ਬਜਟਨ ਕੀਤੀ ਹੈ ਵੀ ਕਿਤੋਂ ਵਿਆਜ ਹੈ ਦੇਖੋ ਅੱਜ ਮਹਿਤਾ ਸਾਹਿਬ ਨੇ ਜਿਹੜੇ ਬਜਟ ਪੇਸ਼ ਕੀਤਾ ਸੀ ਇਹ ਬਜਟ ਜਿਹੜਾ 12 ਆਰਬ 60 ਕਰੋੜ ਰੁਪਏ ਦਾ ਤੇ ਜਿਹੜਾ ਪੰਜਾਬ ਸਰਕਾਰ ਦਾ 2 ਕਰੋੜ ਤੋਂ ਵੀ ਉੱਤੇ ਆ 0.9% ਬਣਦਾ 0.9 ਸਮਝਦੇ ਆ ਆ ਕਾਰਪੋਰੇਸ਼ਨ ਦਾ ਸ਼ਾਇਦ ਮਰਸੜ ਦਾ ਵੱਡਾ ਹੋਵੇ ਇਹ ਸਾਰਾ ਓਵਰਆਲ ਸਾਡਾ ਬਜਟ ਆ ਸਾਰੇ ਗੁਰਦੁਆਰਾ ਸਹਿਬਾਨਾਂ ਦੇ ਪਰਮੰਧ ਵਿੱਚੋਂ ਸ਼ੋਮਣੀ ਕਮੇਟੀ ਦਾ ਦਸਵੰਧ ਸਾਰੇ ਪਾ ਕੇ ਆਮ ਲੋਕ ਉਹਦਾ ਹੀ ਕਹਾਣੀ ਕਈ ਵਾਰੀ ਕਹਿੰਦੇ ਮੇਰੇ ਤਾਂ ਵਕੀਲ ਵੀ ਕਈ ਵਾਰੀ ਕਹਿੰਦੇ ਕਿ ਜੀ ਪੰਜਾਬ ਸਰਕਾਰ ਦੇ ਨਾਲ ਬਜਟ ਮੈਂ ਕਿਹਨੇ ਕਹਦੇ ਪੜਤਾ ਲਾਓ ਆ ਅੱਜ ਜਿਹੜਾ ਆ ਇਹ 12 ਅਰਬ 60 ਕਰੋੜ ਰੁਪਏ ਦਾ ਜਿਹੜਾ ਬਜਟ ਆ ਉਹ ਅੱਜ ਰੂਪ ਨੂੰ ਸਾਰਿਆਂ ਦੇ ਕੀਤਾ ਗਿਆ ਤਾਂ ਜੀ ਵਿਦੇਸ਼ਾਂ ਦੇ ਵਿੱਚ ਹਾਂ ਜੀ ਉਹ ਅਸੀਂ ਧਰਮ ਪ੍ਰਚਾਰ ਦੇ ਵਿੱਚੋਂ ਕਰ ਲੈਂਦੇ ਹਾਂ ਖਰਚ ਉਹ ਸਾਡਾ ਪ੍ਰੋਵੀਡੈਂਸ ਹੁੰਦਾ। ਸਰਦਾਰ ਜੀ ਵਿਦੇਸ਼ਾਂ ਦੇ ਵਿੱਚ ਥੋੜਾ ਦੀ ਗਿਣਤੀ ਵਿੱਚ ਸਿੱਖ ਵਸਦੇ ਆ ਜੀ ਇਹ ਆਪਣਾ ਬਜਟ ਸਾਰਾ ਪੰਜਾਬ 베ਸਡ ਆ ਕਿ ਉਹਨਾਂ ਦੇ ਧਰਮ ਪ੍ਰਚਾਰ ਵਾਸਤੇ ਉੱਥੇ ਜਾ ਕੇ ਜਾਂ ਉੱਥੇ ਸਿੱਖ ਸੈਂਟਰ ਬਣਾਉਣ ਵਾਸਤੇ ਕੋਈ ਬਜਟ ਚ ਰੱਖਿਆ ਹੈ? ਮੈਂ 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 ਤੁਹਾਡੇ ਧਿਆਨ ਕੋਚ ਦੀ ਲਿਆ ਦਿਆਂ। ਅਸੀਂ ਇੱਕ ਵੱਡੀ ਰਾਸ਼ੀ ਵਿਦੇਸ਼ਾਂ ਲਈ ਵੀ ਰੱਖੀ ਹੋਆ। ਉਹ ਸਾਡੇ ਕੋਲ ਸੁਰੱਖਿਅਤ ਪਈਆ ਤੇ ਐਤਕੀ ਵੀ ਧਰਮ ਪ੍ਰਚਾਰ ਦੇ 100 ਕਰੋੜ ਬਜਟ ਦੇ ਵਿੱਚੋਂ ਅਸੀਂ ਰੱਖਣੀ ਆ ਤੇ ਉਹ ਦਾ ਤੁਸੀਂ ਆਉਂਦੇ ਦਿਨਾਂ ਚ ਦੇਖੋਗੇ। ਅਸੀਂ ਕੋ ਰੂਪਰੇਖਾ ਨਮੀ ਤੁਹਾਡੇ ਸਾਹਮਣੇ ਆਜੂ ਮੈਂ ਕਈ ਵਾਰੀ ਕਿਉਂਕਿ ਐਲਾਨ ਨਹੀਂ ਕਰ ਰਹਾ ਐਲਾਨ ਐਲਾਨ ਰਹਿ ਜਾਂਦੇ ਆ ਆਉਦੇ ਦਿਨਾਂ 'ਚ ਦੇਖੋਗੇ ਤੁਸੀਂ ਇਹ ਵੱਡੀ ਰਾਸ਼ੀ ਰੱਖੀ ਹੋਆ ਤੇ ਉੱਥੇ ਜਾ ਕੇ ਜੇ ਗੁਰੂ ਨੇ ਕਿਰਪਾ ਕਰ ਦਿੱਤੀ ਤਾਂ ਤੁਹਾਨੂੰ ਨਜ਼ਰੀ ਵੀ ਪੈ ਜਾਊਗਾ ਪਤਾ ਨਹੀਂ ਕਿ ਕਿੱਦੇ ਕਦਾਰਿਆਂ ਦੇ ਜਿਹੜੇ ਆਪਣੇ EMPLOYEES ਨੇ ਉਹਨਾਂ ਦੀਆਂ ਤਨਖਾਹਾਂ ਪੈਂਡਿੰਗ ਆ ਉਹਦੇ ਲਈ ਕੁਝ ਰੱਖਿਆ ਗਿਆ ਹਾਂ ਐਤ ਸੀ ਅਪ੍ਰੈਲ ਦੇ ਵਿੱਚ ਮਾਰਚ 24 ਤੱਕ ਬਿਲਕੁਲ ਪਿਛਲਾ ਸਾਰਾ ਬਕਾਇਆ ਅਪਡੇਟ ਕਰਕੇ ਕਲੀਅਰ ਕਰਤਾ ਜਾਊਗਾ ਪਤਾ ਨਹੀਂ ਇੱਕ ਹਰਿਆਣੇ ਵਾਸਤੇ ਕੋਈ ਬਜਟ ਜੀ ਖਾਸ ਕਿ ਹਰਿਆਣੇ ਲਈ ਅਸੀਂ ਨੇੜੀ ਪੀੜੀ ਜਿਹੜਾ ਸਾਡਾ ਹਸਪੀਟਲ ਆ ਉਹਨੂੰ ਅਸੀਂ 8 ਕਰੋੜ ਰੁਪਈਆ ਸਾਲ ਦਾ ਦਿੰਨੇ ਆ ਐਤਿਕ ਵੀ 8 ਕਰੋੜ ਰੱਖਿਆ ਇਸ 8 ਕਰੋੜ ਤੋਂ ਇਲਾਵਾ ਅਸੀਂ ਪਿਛਲੇ ਸਾਲ ਫੈਸਲਾ ਕੀਤਾ ਸੀ ਕਿ ਉੱਥੇ ਕੈਥ ਲੈਬ ਦੀ ਬਹੁਤ ਲੋੜ ਹੈ ਲੋਕਾਂ ਦੇ ਸਟੈਂਟ ਪੈਂਦੇ ਆ ਲੋਕਾਂ ਦੇ ਹੁਣ ਓਪਨ ਬਾਈਪਾਸ ਹੁੰਦੀ ਆ ਉਹ ਸਾਡੀ ਗੁਰੂ ਨੇ ਕਿਰਪਾ ਕੀਤੀ ਤੇ ਮੈਂ ਮੋਸਟ ਲਾਈਕਲੀ ਮਈ ਦੇ ਵਿੱਚ ਉਹ ਸ਼ੁਰੂ ਕਰ ਦਾਂਗੇ ਉਹ ਤੋਂ ਇਲਾਵਾ ਅਸੀਂ 100 ਬੈੱਡ ਦਾ ਇੱਕ ਹਸਪੀਟਲ ਕਾਲਜ ਦੇ ਰੂਪ ਦੇ ਵਿੱਚ ਉਹ ਸਾਡਾ ਲੋਨ ਸੈਂਕਸ਼ਨ ਹੋ ਚੁੱਕਾ ਉਹ ਅਸੀਂ ਗੁਰੂ ਸਾਹਿਬ ਕਿਰਪਾ ਕਰਨ ਕਿਉਂਕਿ ਹਸਪੀਟਲ ਬਣਾਣਾ ਕਾਲਜ ਬਣਾਣਾ ਤੇ ਉਸ ਦਾਰਜ ਤੇ ਸਾਡਾ ਓਪੀਡੀ ਉਥੇ ਆਲਰੇਡੀ ਚੱਲਦੀ ਆ ਤੇ ਅਸੀਂ ਉਹਨਾਂ ਦਾ ਵੀ ਜਿਹੜਾ ਆ ਉਹ ਜੇ 사ਤਗੁਰ ਨੇ ਕਿਰਪਾ ਕੀਤੀ ਨੈਕਸਟ ਇਅਰ ਜਿਹੜਾ ਆ ਉਹ ਵੀ ਸ਼ੁਰੂ ਕਰਦੇ ਪਤਾ ਜੀ ਪਾਰਦਰਸ਼ਤਾ ਦੀ ਗੱਲ ਕੀਤੀ ਜਾਂਦੀ ਹੈ ਪਾਰਦਰਸ਼ਤਾ ਦੀ ਮੰਗਿਆ ਕੋਈ ਤਜਵੀਜ਼ ਹੈ ਉਸੇ ਬਾਅਦ ਚਪਾਈ ਕਰਨ ਦੀ ਵਿਦਿਆਨ ਗੁਰਪ੍ਰਸਤਾ ਤੇ ਸੁਪਾ ਦੀ ਬੜੀ ਮੰਗ ਹੈ ਇਹ ਚਲੋ ਕਿਉਂਕਿ ਉਥੇ ਇੰਨੀ ਮੰਗ ਨਹੀਂ ਪਰ ਮੈਂ ਆਪਣਾ ਹਾਲੇ ਅਸੀਂ ਇਹਦੇ ਵਿਚਾਰ ਦੇ ਵਿੱਚ ਜਾਂ ਰੂਪ ਰੂਪ ਹੋ ਰਹੇ ਪਈਦਾ ਕੀ ਓਵਰAllResult ਕੀ ਹਾਲ ਤੱਕ ਕਿਵੇਂ ਕੱਢਣਾ ਪਾਰਦਰਸ਼ਤਾ ਦੀ ਗੱਲ ਕੀਤੀ ਜਾਂਦੀ ਹੈ 60 ਕਨ ਚੇਰੇ ਮੰਡਲ ਸਾਹਿਬ ਦੇ ਮੁੱਖ ਗਰੰਤੀ ਨੇ ਚਾਰ ਪੂਰ ਗਰੰਥੀ ਰੱਖਣ ਦੀ ਮੰਗ ਕੀਤੀ ਸੀ ਤੁਸੀਂ ਦੋ ਗਰੰਥੀਆਂ ਦੀ ਆੜ ਦਿੱਤੀ ਸੀ ਪਰ ਦੋ ਗਰੰਥੀਆਂ ਦਾ ਨਾਮ ਵੀ ਜਿਹੜਾ ਜਨਤਾ ਕੋਲ ਆ ਸ਼ੁਰੂ ਹੋ ਗਿਆ ਗਿਆਨੀ ਪਲਵਿੰਦਰ ਸਿੰਘ ਬੋਟਰ ਤੇ ਭਾਈ ਉਹ ਐਵੇਂ ਆਪਣੇ ਇਹ ਤਾਂ ਅਮਰ ਅਮਰ ਨਮਰ ਦਾ ਬਾਲ ਕਿਸੇ ਦਾ ਕਹੀ ਜਾਵੇ ਜਿੰਨੇ ਚਿਰ ਇੰਟਰਵਿਊ ਨਹੀਂ ਹੁੰਦੇ ਨਾਲੇ ਤਾਂ ਉਹ ਆਪਣੇ ਬੈਠ ਕੇ ਕਮੇਟੀ ਬਣਨੀ ਆ ਬਣੀ ਵੀ ਸੀ ਹੁਣ ਕਮੇਟੀ ਮੈਂ ਨਵੀਂ ਬਣਾ ਰਿਹਾ ਕਮੇਟੀ ਬਣਾ ਕੇ ਉਹ ਤਾਂ ਸਾਡਾ ਧਾਰਮਿਕ ਮੁੱਦਾ ਆ ਆਪਾਂ ਆਪਾਂ ਗਿਆਸ ਰਾਈਆਂ ਨੂੰ ਲਾਈ ਜਾਈਂ ਅੰਮ੍ਰਿਤਪਾਲ ਜੀ ਬਹੁਤ ਗੰਟੀ ਕਰਦਾ ਸਾਹਿਬ ਸਾਹਿਬ